ਸਰਬਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹਣਕਾ ਮਹੱਲਾ ਪੰਜਵਾ आगए सुख मेरे पिता पाछे आनंद प्रभु कीता परमेश्वर बन्त बनाई फिर कौन तरको नहीं आ गए सुख हे रे गीता पाछे राम द प्रभु कीता परमेश्वर व्रत बनाई फिर दौलत कहु नहीं साते साहिब शोमन मानिया ਹਰ ਸਭ ਨਿਰੰਤਰ ਗੰਗਿਆ ਰਹਾ ਸਭ ਜੀ ਤੇਰੇ ਤੇ ਅੱਲਾ ਆਪਣੇ ਭਗਤ ਕਰੇ ਪ੍ਰਤਪਾਤਾ ਅਜਗ ਤੇਰੀ ਬੜਾਈ ਨਿਤਦਾਣ ਸਰਬਜੀ ਕੀ ਤੇਰੇ ਦਿਆਨ ਦਾ ਆਪਣੇ ਭਗਤ ਕਰੇ ਬਖ ਪਾਲਾ ਅਜੰਗ ਤੇਰੀ ਵਡਿਆਈ ਨਿਤ ਨਾਨਕ ਗ੍ਰਾਮ ਤੇ ਆਈ ਵਾਹੇ ਤੂਜੀ ਕਾਉਸਾ hey, hey.